ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਪੰਥ ਬਹੁਤ ਖਤਰੇ ਸੀ, ਬਹੁਤ ਫੁੱਟ ਦਾ ਸ਼ਿਕਾਰ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਹੁਤ ਸਾਰੇ ਆਗੂਆਂ ਨੂੰ ਸੇਵਾ ਵਜੋਂ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਭਾਂਡੇ ਮਾਂਜਣ, ਕੀਰਤਨ ਸੁਣਨ ਔਰ ਡਿਊਟੀ ਤੇ ਬਰਛਾ ਫੜ ਕੇ ਸੁਰੱਖਿਆ ਕਰਨ ਦੀ ਗੁਰਦੁਆਰਾ ਸਾਹਿਬ ਵਿਖੇ ਹੁਕਮ ਲਾਏ ਸਨ। ਸੋ ਉਸੇ ਦੇ ਅਨੁਸਾਰ 2 ਦਿਨ ਲਈ ਸ਼੍ਰੀ ਮੁਕਤਸਰ Darbar Sahib ਵਿਖੇ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਸਾਬਕਾ ਕੇਂਦਰੀ ਮੰਤਰੀ ਸਾਹਿਬ ਵੱਲੋਂ ਕੱਲ੍ਹ ਇੱਥੇ ਔਰ ਅੱਜ ਦੂਜਾ ਦਿਨ ਆ ਉਹਨਾਂ ਦਾ, ਜਿਨ੍ਹਾਂ ਨੇ ਸਵੇਰੇ ਆ ਕੇ ਪਹਿਲਾਂ ਬਰਛਾ ਫੜ ਕੇ ਡਿਊਟੀ ਤੇ ਆਪਣੀ 1 ਘੰਟਾ ਡਿਊਟੀ ਦਿੱਤੀ। ਇਸ ਉਪਰੰਤ ਤੁਹਾਡੇ ਸਾਹਮਣੇ ਕੀਰਤਨ ਸੁਣ ਰਹੇ ਆ ਔਰ ਇਸ ਤੋਂ ਬਾਅਦ ਭਾਂਡੇ ਮਾਂਜਣ ਦੀ ਸੇਵਾ ਕਰਨਗੇ। ਅੱਜ ਉਹਨਾਂ ਦੀ ਸੇਵਾ ਸਮਾਪਤ ਹੋ ਜਾਏਗੀ ਔਰ ਕੱਲ੍ਹ ਜਾਂ ਪਰਸੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਉਹ ਆਪਣੀ ਸਿੰਘ ਸਾਹਿਬਾਨ ਪਾਸ ਖਿਮਾ ਜਾਚਨਾ ਦਾ ਪੱਤਰ ਉਹਨਾਂ ਨੂੰ ਦੇਣਗੇ ਔਰ ਉਹਨਾਂ ਵੱਲੋਂ ਜੋ ਵਿਧੀ ਵਿਧਾਨ ਆ ਸਾਡਾ ਗੁਰਮਰਜ਼ਾਦਾ ਅਨੁਸਾਰ ਉਹ ਆਪਣੀ ਅਗਲੀ ਕਾਰਵਾਈ ਕਰਨਗੇ।
ਤੇ ਢੀਂਡਸਾ ਸਾਹਿਬ ਲੇਟ ਕਿਵੇਂ ਹੋ ਗਏ ਜੀ? ਬਾਕੀ ਸਾਰੇ ਅਕਾਲੀ ਆਗੂ ਸਾਹਿਬਾਨ ਆ ਜਿਹੜਾ ਉਹ ਪਹਿਲਾਂ ਚਲੇ ਗਏ ਤੇ ਢੀਂਡਸਾ ਸਾਹਿਬ ਕਿਵੇਂ ਲੇਟ ਹੋ ਗਏ ਜੀ? ਕੀ ਕਾਰਨ ਰਿਹਾ ਜੀ?
ਢੀਂਡਸਾ ਸਾਹਿਬ ਥੋੜ੍ਹਾ ਜਿਹਾ ਤੁਹਾਨੂੰ ਪਤਾ ਬਜ਼ੁਰਗ ਆ, ਬਜ਼ੁਰਗ ਹੋਣ ਕਰਕੇ ਉਮਰ ਬਹੁਤ ਜ਼ਿਆਦਾ, 85 ਸਾਲ ਦੇ ਲਗਭਗ ਇਹਨਾਂ ਦੀ ਉਮਰ ਆ। ਫਿਰ ਥੋੜ੍ਹਾ ਜਿਹਾ ਇਹਨਾਂ ਨੇ ਇੱਕ ਅੱਧਾ ਦਿਨ ਰੈਸਟ ਲੈ ਲਈ ਸੀ, ਸੋ ਇਸ ਕਰਕੇ ਇਹ ਥੋੜ੍ਹਾ ਜਿਹਾ ਪਿਛੜ ਗਏ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹ ਆਪਣੀ ਸੇਵਾ ਨਿਭਾ ਕੇ ਇੱਥੋਂ ਚਲੇ ਗਏ ਸਨ ਔਰ ਅਖੀਰਲੇ 2 ਦਿਨ, ਅੱਜ ਆਖਰੀ ਦਿਨ ਇਹ ਇੱਥੋਂ ਸੇਵਾ ਨਿਭਾ ਕੇ ਜਾ ਰਹੇ ਹਨ ਔਰ ਸਭ ਲੋਕਾਂ ਨੇ ਸਹਿਯੋਗ ਦਿੱਤਾ। ਇੱਥੋਂ ਦੀ ਪ੍ਰਬੰਧਕ ਕਮੇਟੀ ਨੇ, ਜੋ Darbar Sahib ਦੀ ਪ੍ਰਬੰਧਕ ਕਮੇਟੀ ਹੈ, ਉਹਨਾਂ ਨੇ ਸਹਿਯੋਗ ਦਿੱਤਾ। ਮੀਡੀਆ, ਪ੍ਰੈਸ, ਉਹਨਾਂ ਦਾ ਮੈਂ ਢੀਂਡਸਾ ਪਰਿਵਾਰ ਵੱਲੋਂ ਵਿਸ਼ੇਸ਼ ਤੌਰ 'ਤੇ ਧੰਨਵਾਦੀ ਹਾਂ।